ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਲੁਧਿਆਣਾ ਵੈਸਟ ਦੇ ਵਿਧਾਇਕ ਗੁਰਪ੍ਰੀਤ ਗੋਗੀ ਹੁਣਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਗੋਲੀ ਜਿਹੜੀ ਹੈ ਉਹਨਾਂ ਦੇ ਸਿਰ ਦੇ ਵਿੱਚ ਲੱਗੀ ਹੈ ਔਰ ਇਹ ਵੀ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਪਣੇ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰ ਰਹੀ ਸੀ ਜਦੋਂ ਉਹਨਾਂ ਨੂੰ ਗੋਲੀ ਲੱਗੀ ਹੈ ਔਰ ਘਰ ਦੇ ਵਿੱਚ ਹੀ ਜਦੋਂ ਕਮਰੇ ਦੇ ਵਿੱਚ ਖੜਾਕ ਹੁੰਦਾ ਹੈ ਗੋਲੀ ਚੱਲਣ ਦਾ, ਤਾਂ ਸਾਰੇ ਘਰ ਦੇ ਜਾ ਕੇ ਦੇਖਦੇ ਹੈ ਤਾਂ ਖੂਨ ਦੇ ਨਾਲ ਲਥਪਥ ਹੋਏ ਗੁਰਪ੍ਰੀਤ ਗੋਗੀ ਮਿਲਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਰ ਰਾਤ ਗੁਰਪ੍ਰੀਤ ਗੋਗੀ ਹੁਣਾਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਖੂਨ ਦੇ ਨਾਲ ਲਥਪਥ ਹੋਈ ਲਾਸ਼ ਪਰਿਵਾਰਕ ਮੈਂਬਰਾਂ ਨੂੰ ਜਦੋਂ ਮਿਲਦੀ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਵੈਸਟ ਤੋਂ MLA ਨੇ ਔਰ ਲੋਕ ਵੀ ਹੁਣ ਇਹ ਸੋਚ ਰਹੇ ਨੇ, ਕਿਉਂਕਿ ਪਿਆਰ ਕਰਨ ਵਾਲੇ ਲੋਕ ਬਹੁਤ ਸੀਗੇ ਜਿਨ੍ਹਾਂ ਨੇ MLA ਬਣਾਇਆ ਗੁਰਪ੍ਰੀਤ ਗੋਗੀ ਹੁਣਾਂ ਨੂੰ, ਤਾਂ ਹੁਣ ਸਾਰੇ ਪਾਸੇ ਸੋਗ ਦੀ ਲਹਿਰ ਹੈ ਕਿਉਂਕਿ ਗੁਰਪ੍ਰੀਤ ਗੋਗੀ ਹੁਣਾਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰਦੇ ਸਮੇਂ ਗੋਲੀ ਚੱਲੀ ਹੈ ਔਰ ਗੋਲੀ ਗੁਰਪ੍ਰੀਤ ਗੋਗੀ ਹੁਣਾਂ ਦੇ ਸਿਰ ਦੇ ਵਿੱਚ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਲੋਕ ਹਸਪਤਾਲ ਦੇ ਬਾਹਰ ਵੀ ਉਮੜੇ ਨੇ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਹੁਣਾਂ ਦੀ ਗੋਲੀ ਲੱਗਣ ਦੇ ਕਾਰਨ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਚੁੱਕੀ ਹੈ।
ਕੀ ਪਤਾ ਕੀ ਲੱਗਿਆ ਤੁਹਾਨੂੰ ਕਿ ਕਿਉਂ ਹੋਈ ਹੈ?
ਅਜੇ ਤੱਕ ਕੋਈ ਖਬਰ ਨਹੀਂ, ਅੰਦਰ ਜਾ ਕੇ ਮੈਂ ਗੱਲ ਕਲੀਅਰ ਕਰੂੰਗਾ।
ਜੀ।
ਬਹੁਤ ਬਹੁਤ ਮਾੜੀ ਗੱਲ ਹੋ ਗਈ।
ਜਾ ਲੈਣ ਆ ਕੇ ਆ ਕੇ ਕਰ ਲੈਣ।
ਤੋਂ ਵੱਡੀ ਕੋਈ ਦੁੱਖ ਦੀ ਖਬਰ ਨਹੀਂ, ਖਬਰ ਭਰਾਵਾਂ ਵਰਗਾ।
ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਲੁਧਿਆਣਾ ਵੈਸਟ ਦੇ ਵਿਧਾਇਕ ਗੁਰਪ੍ਰੀਤ ਗੋਗੀ ਹੁਣਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਗੋਲੀ ਜਿਹੜੀ ਹੈ ਉਹਨਾਂ ਦੇ ਸਿਰ ਦੇ ਵਿੱਚ ਲੱਗੀ ਹੈ ਔਰ ਇਹ ਵੀ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਪਣੇ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰ ਰਹੀ ਸੀ ਜਦੋਂ ਉਹਨਾਂ ਨੂੰ ਗੋਲੀ ਲੱਗੀ ਹੈ ਔਰ ਘਰ ਦੇ ਵਿੱਚ ਹੀ ਜਦੋਂ ਕਮਰੇ ਦੇ ਵਿੱਚ ਖੜਾਕ ਹੁੰਦਾ ਹੈ ਗੋਲੀ ਚੱਲਣ ਦਾ, ਤਾਂ ਸਾਰੇ ਘਰ ਦੇ ਜਾ ਕੇ ਦੇਖਦੇ ਹੈ ਤਾਂ ਖੂਨ ਦੇ ਨਾਲ ਲਥਪਥ ਹੋਏ ਗੁਰਪ੍ਰੀਤ ਗੋਗੀ ਮਿਲਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਰ ਰਾਤ ਗੁਰਪ੍ਰੀਤ ਗੋਗੀ ਹੁਣਾਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਖੂਨ ਦੇ ਨਾਲ ਲਥਪਥ ਹੋਈ ਲਾਸ਼ ਪਰਿਵਾਰਕ ਮੈਂਬਰਾਂ ਨੂੰ ਜਦੋਂ ਮਿਲਦੀ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਵੈਸਟ ਤੋਂ MLA ਨੇ ਔਰ ਲੋਕ ਵੀ ਹੁਣ ਇਹ ਸੋਚ ਰਹੇ ਨੇ, ਕਿਉਂਕਿ ਪਿਆਰ ਕਰਨ ਵਾਲੇ ਲੋਕ ਬਹੁਤ ਸੀਗੇ ਜਿਨ੍ਹਾਂ ਨੇ MLA ਬਣਾਇਆ ਗੁਰਪ੍ਰੀਤ ਗੋਗੀ ਹੁਣਾਂ ਨੂੰ, ਤਾਂ ਹੁਣ ਸਾਰੇ ਪਾਸੇ ਸੋਗ ਦੀ ਲਹਿਰ ਹੈ, ਕਿਉਂਕਿ ਗੁਰਪ੍ਰੀਤ ਗੋਗੀ ਹੁਣਾਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰਦੇ ਸਮੇਂ ਗੋਲੀ ਚੱਲੀ ਹੈ ਔਰ ਗੋਲੀ ਗੁਰਪ੍ਰੀਤ ਗੋਗੀ ਹੁਣਾਂ ਦੇ ਸਿਰ ਦੇ ਵਿੱਚ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਲੋਕ ਹਸਪਤਾਲ ਦੇ ਬਾਹਰ ਵੀ ਉਮੜੇ ਨੇ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਹੁਣਾਂ ਦੀ ਗੋਲੀ ਲੱਗਣ ਦੇ ਕਾਰਨ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਚੁੱਕੀ ਹੈ।
ਕੀ ਪਤਾ ਕੀ ਲੱਗਿਆ ਤੁਹਾਨੂੰ ਕਿ ਕਿਉਂ ਹੋਈ ਇਹ ਘਟਨਾ?
ਅਜੇ ਤੱਕ ਕੋਈ ਖਬਰ ਨਹੀਂ, ਅੰਦਰ ਜਾ ਕੇ ਮੈਂ ਗੱਲ ਜ਼ਰੂਰ ਕਰੂੰ ਜੀ। ਬਹੁਤ ਬਹੁਤ ਮਾੜੀ ਗੱਲ ਹੈ।
ਜਾ ਲੈਣ ਆ ਕੇ ਆ ਕੇ ਕਰ ਲੈਂਦੇ।
ਤੋਂ ਵੱਡੀ ਕੋਈ ਦੁੱਖ ਦੀ ਖਬਰ ਨਹੀਂ, ਖਬਰ ਭਰਾਵਾਂ ਵਰਗਾ।